ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਤੇ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਭਾਵੇਂ ਕੋਈ ਦੂਰ ਦਾ ਕੋਈ ਵੀਰ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਤੁਹਾਡਾ ਆਪਣਾ ਹੈ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੋ ਫਿਰ ਇੱਕ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੀ 2 ਕਿਲੋਮੀਟਰ ਦੂਰ, ਰਈਆ 4 ਬਿਆਸ 7, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੇ, ਕਰਿਆਨੇ ਦੀ ਦੁਕਾਨ ਲਾਗੇ 2 ਨੰਬਰ ਆਪਣੀ ਗਲੀ ਜੀ ਭਾਜੀ।
ਠੀਕ ਹੈ।
ਹਾਂਜੀ।
ਤੇ ਅੱਜ ਜਲੰਧਰ ਲੁਧਿਆਣਾ ਦੱਸਿਆ ਹੀ ਨਹੀਂ ਹੈ।
ਜਲੰਧਰ ਭਾਜੀ 50 ਪੈਂਦਾ ਵੀਰ ਜੀ।
ਅੱਛਾ।
ਹਾਂਜੀ ਹਾਂਜੀ।
ਕਿ ਐਡਰੈਸ ਛੋਟਾ ਕਰਤਾ ਹੁਣ?
ਨਹੀਂ, ਐਡਰੈਸ ਭਾਜੀ ਥੋੜਾ ਛੋਟਾ ਕਰਤਾ, ਹੁਣ ਵੀਡੀਓ ਲੰਮੀ ਵਾਹਵਾ ਹੋ ਜਾਂਦੀ ਹੈ ਭਾਜੀ।
ਅੱਛਾ।
ਹਾਂਜੀ ਹਾਂਜੀ।
ਅੱਧੀ ਵੀਡੀਓ ਤਾਂ ਐਡਰੈਸ ਦੱਸਣ 'ਚ ਨਿਕਲ ਜਾਂਦੀ ਹੈ।
ਅੱਧੀ ਤੇ ਉਹਨਾਂ ਜੀ ਨੂੰ ਭਾਜੀ ਗਾਂ ਦੀ ਵੀਡੀਓ ਬਣਾਉਂਦੀ ਜਿੰਨਾ ਮੈਂ ਐਡਰੈਸ ਦੱਸ ਦਿੰਦਾ ਵਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਭਾਈ 8427418615, ਇੱਕ ਦੂਜਾ ਜੇ ਵੀ 9774946893, ਦੋਵਾਂ ਦਾ ਵੀ ਭਾਜੀ WhatsApp ਚਾਲੂ ਆ।
ਠੀਕ ਹੈ ਜੀ।
ਹਾਂਜੀ, ਦੂਜਾ ਨੰਬਰ ਵੀ ਚਾਲੂ ਕਰਤਾ ਭਾਈ, ਛੋਟੇ ਵੀਰ ਵਾਲਾ ਵੀ।
ਅੱਛਾ, ਉਹ ਵੀ ਚਾਲੂ ਆ।
ਹਾਂਜੀ, ਕਰਤਾ ਚਾਲੂ ਭਾਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਇੱਥੋਂ ਹੀ ਕਰ ਲਈਏ।
ਆਹ ਵੀਰ ਜੀ ਵੱਛੀ, ਨਿੱਕਾ ਨਿੱਕਾ ਸਿੰਗ ਆ ਵੀ ਭਾਜੀ।
ਹਾਂਜੀ, ਨਿੱਕੇ ਨਿੱਕੇ ਸਿੰਗ ਵੱਡੇ ਅੱਗੇ ਤਿੱਖੇ ਨਹੀਂ ਆ।
ਹਾਂਜੀ। ਮਰ ਤਿੱਖੇ ਭਾਜੀ, ਉਹਨਾਂ ਘਰ ਵਾਲਿਆਂ ਤਰ੍ਹਾਂ ਆਪਾਂ ਲਈ ਘਰੋਂ।
ਹਾਂਜੀ।
ਹਾਂਜੀ, ਆਂਦੀ ਕੱਖ ਨਹੀਂ ਭਾਈ, ਛੋਟਾ ਬੱਚਾ ਬੈਠਾ ਰਵੇ। ਇੱਕ ਗੱਲ ਆ ਵੀ ਭਾਜੀ, ਪਹਿਲਾਂ ਦੱਸ ਕੇ ਦਵਾਂਗੇ, ਵੱਛੀ ਸੂਈ ਵੱਖਰੀ ਰਾਤ ਆਪੇ ਹੀ। ਤੇ ਵੱਛੀ ਹਵੇਲੀ ਜੀ ਤੇ ਘਰ ਵਾਲੇ ਮਾਲਕ ਘਰ ਹੀ ਆਪੇ ਸੂਈ।
ਅੱਛਾ।
ਉਹਨਾਂ ਸਵੇਰੇ ਆ ਕੇ 8-7 ਵਜੇ ਵੇਖੀ, ਜਦੋਂ ਉਹਨੇ ਜੇਰ ਪਾਈ, ਬੱਚਾ ਰਿਹਾ ਤੂੜੀ ਵਾਲੇ ਅੰਦਰ ਮਗਰ ਉਹਦੇ ਪਿਆ ਤੇ ਬੱਚਾ ਨਹੀਂ ਜੇ ਥੱਲੇ ਲੈਂਦੀ ਏ।
ਅੱਛਾ।
ਐਦਾਂ ਭਾਵੇਂ ਉਦਾਂ ਬਹਿ ਜਾਈਏ, ਆਹ ਵੇਖੋ, ਆ ਲਓ, ਭਾਵੇਂ ਇਦਾਂ ਬਹਿ ਜਾਈਏ।
ਅੱਛਾ। ਅੱਛਾ। ਠੀਕ ਆ।
ਜਿਹੜੀ ਗੱਲ ਵਾ, ਆਪਾਂ ਤੇ ਨਾਲ ਤਾਂ ਲਿਆਂਦਾ ਮੁੜ ਕੇ ਭੈਣ ਭਰਾ ਸਾਜੀ ਮੇਰਾ ਥਣ ਵਿਖਾ ਲਓ ਵੀ ਭਾਜੀ, ਕੀ ਚੀਜ਼ ਵੱਛੀ ਲੱਗਾ।
ਸੂਆ ਪਹਿਲਾਂ ਹੀ ਆ?
ਪਹਿਲਣ ਪਹਿਲਣ ਵੀ ਭਾਜੀ ਵੱਛੀ।
ਆਹ ਥਣ ਦੇਖ ਸਕਦੇ ਇਹਦੇ।
ਆ ਵੇਖ ਲਓ ਜੇ ਉਦਾਂ ਛੜੀਆਂ ਛੁੜੀਆਂ ਘਰ ਵਾਲਿਆਂ ਦੀਆਂ ਵੱਜੀਆਂ ਸੀ, ਨਹੀਂ ਕੱਖ ਵੀ ਨੂੰ ਕੀਤਾ।
ਉਸ ਤਰ੍ਹਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਵੀਰ ਜੀ 10 11ਵਾਂ ਦਿਨ ਵੀ ਭਾਜੀ। ਹਾਂ, ਬੱਚਾ ਜੀ ਵੇਖ ਲਓ, ਕਿਤੇ ਵੱਛੀ ਹੁੰਦੀ ਤੇ ਗਾਂ ਭਾਜੀ 10,000 ਵੱਧ ਜਾਣੀ ਆ ਵੀ ਭਾਜੀ।
ਆਹ ਬੱਚਾ ਜੇ ਇਹਦਾ।
ਕਿਉਂ ਆਪਾਂ ਤਰ ਭਾਜੀ ਨਾਲ ਲਿਆਂਦਾ, ਮੁੜ ਕੇ ਕਿਸੇ ਵੀਰ ਭਰਾ ਨੂੰ ਯਕੀਨ ਨਹੀਂ ਮੰਨਣਾ।
ਅੱਛਾ।
ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਭਾਜੀ 11 ਕਿਲੋ ਹੋਊਗਾ, 10 ਕਿਲੋ ਕਰਕੇ ਦੇਣੀ ਦੁੱਧ, ਵੱਛੀ 14 15 ਕਿਲੋ ਕਰੂਗੀ।
ਅੱਛਾ।
ਹਾਂ, ਤੋਰ ਪੁੱਤ ਓਏ।
ਤੋਰੋ ਹਾਂ ਫਿਰ।
ਥਾਣ ਵੇਖੋ ਭਾਜੀ ਕੀ ਚੀਜ਼ ਆ, ਆ ਵੇਖੋ, ਇੱਕ ਦੀ ਮੋਟਰ ਆਊਗੀ ਧਾਰਾ ਵੇਲੇ, ਜਿੱਥੇ ਮਰਜੀ ਹੱਥ ਫੇਰੀ, ਇਹਨੇ ਲੱਤਾਂ ਮਾਰਦੀ, ਛੜੀਆਂ ਮਾਰਦੀ ਆ।
ਹੁਣ ਜਿਹੜਾ ਕਹਿੰਦੇ ਵੀ 10 ਕਿਲੋ ਹੈਗਾ। ਠੀਕ ਹੈ।
ਚੱਲ ਪੁੱਤ ਓਏ।
ਬਾਕੀ ਫਿਕਸ ਜਿਹਾ ਹੀ ਹਵਾਨਾ ਵਾ ਇਹਦਾ। ਬਾਕੀ ਕੱਦ ਕਾਠ ਵੀ ਚੰਗਾ ਵਾ ਤਰ੍ਹਾਂ ਤੇ ਹੈਗੀ ਠੰਡੀ ਸੀਲ ਆ।
ਆਹ ਵੀਰ ਜੀ, ਮੌਸਮ ਨਹੀਂ ਸਹੀ, ਝੜੀ ਮਾਰਨ ਡਈ, ਕਰੇ ਨਵਾਲੀਆਂ ਦੀਆਂ ਬੁਰਸ਼ ਵੱਜੇ ਹੁੰਦੇ, ਵੱਛੀਆਂ ਰੰਗ ਦੂਣੇ ਲੱਗਣੇ ਸੀ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਵੇਖੋ ਭਾਜੀ, ਜੇ ਤੇ ਵੱਛੀ ਪਾਉਂਦੀ ਹੁੰਦੀ ਬੱਚਾ ਥੱਲੇ, ਫੇਰ ਤੇ ਵੱਛੀ 45,000 ਦੀ।
ਹਾਂਜੀ। ਹਾਂਜੀ।
ਹੁਣ ਦੱਸੋ ਵੱਡੇ ਭਾਜੀ, ਕਿੰਨੇ ਦੀ ਦੇ ਦਈਏ?
ਆਪ ਹੀ ਕਰਨਾ ਤੁਸੀਂ।
ਦੇ ਦਈਏ 40,000 ਰੁਪਏ ਭਾਜੀ?
ਨਹੀਂ, ਵਿੱਚੋਂ ਕਰ ਦੋ ਮਾਨ ਕੋਈ।
ਚਲ ਕਰਾ ਲਓ ਤੁਸੀਂ, ਵਾਹਵਾ ਵਾਹਵਾ ਦਿਨਾਂ ਬਾਅਦ ਆਏ ਜੇ, ਨਵੇਂ ਸਾਲ ਦੀ ਆਪਣੀ ਅੱਜ ਪਹਿਲੀ ਵੀਡੀਓ ਆ।
ਆਹੋ, ਨਵੇਂ ਸਾਲ ਦੀ ਪਹਿਲੀ ਵੀਡੀਓ।
ਜਨਵਰੀ ਦੀ ਪਹਿਲੀ ਵੀਡੀਓ, ਕਰਾ ਲਓ ਜਿੰਨੀ ਛੋਟ ਕਰਾਉਣੀ ਵੱਡੇ ਭਾਜੀ।
ਕਰ ਦੋ ਆਪ ਹੀ ਫਿਰ।
ਨਹੀਂ, ਤੁਸੀਂ ਕਰਾ ਲਓ।
ਨਹੀਂ, ਤੁਸੀਂ ਦੱਸੋ।
ਇੱਕੋ ਵਾਰੀ ਫਿਰ ਕਰ ਦਈਏ ਜਿੰਨੀ ਕਰਨੀ ਆ, ਵਾਰੀਆਂ ਨਹੀਂ ਲਾਉਣੀਆਂ ਬਾਰ-ਬਾਰ।
ਗੱਲ ਹੀ ਕੋਈ ਨਹੀਂ ਭਾਜੀ,
ਪੂਰੇ 35 ਦੀ।
ਗੱਲ ਦੇ ਦਾਂਗੇ ਭਾਜੀ।
ਅੱਛਾ।
ਹਾਂਜੀ,
ਤਿੰਨ ਹੋਰ ਛੋੜ,
ਅੱਛਾ,
ਲਓ ਵੇਖ ਲਓ ਆਫਰ।
32,000 ਦੀ।
ਠੀਕ ਆ।
ਦੋ ਨਹੀਂ ਅੱਜ ਛੱਡਿਆ ਜਵਾਨ ਨੇ, ਆਂਦਾ ਅੱਠ ਦਿਨ ਵੀਡੀਓ ਪਈ ਜਨਵਰੀ ਦੀ ਨਵੇਂ ਸਾਲ ਦੀ ਪਹਿਲੀ, ਤਿੰਨ ਹੀ ਹੋਰ ਛੱਡਤਾ ਜੀ।
ਪਹਿਲੀ
ਅੱਛਾ।
ਇਹ ਚੋਂ ਮੇਰਾ ਵੀਰ ਕੋਈ ਭਾਜੀ ਕਸਾਈ ਨਾ ਕਰੇ, ਛੋੜ ਕਰ ਦੂੰਗਾ।
32,000 ਦੀ ਵੱਛੀ ਦੇ ਦਾਂਗੇ।
ਜਿਹੜੀ ਗੱਲ ਆ, ਕੋਈ ਜ਼ਿਆਦਾ ਨਾ ਵੀਰ ਕਸਾਈ ਕਰੇ।
ਮੈਂ ਕੋਈ ਨਹੀਂ, ਉਹ ਤੇ ਮੌਕੇ ਤੇ ਆਪੇ ਹੋ ਜਾਊਗੀ ਕਿ ਜਿੰਨੀ
ਹਾਂਜੀ,
ਕੋਈ ਗੱਲ ਨਹੀਂ ਭਾਜੀ, ਛੋੜ ਕਰ ਦੂੰਗਾ, ਜ਼ਿਆਦਾ ਕੋਈ ਵੀਰ ਭਰਾ ਕਸਾਈ ਨਾ ਕਰੇ।
ਹੁਣ।
ਤੁਹਾਨੂੰ ਪਤਾ ਹੁਣ ਉਹਨੇ ਛੋਟੇ ਨੇ ਕਹਿਤਾ, ਆਪਾਂ ਮੋੜਨਾ ਨਹੀਂ ਆ।
32,000 ਦੀ ਦੇ ਦੇਣੀ।
ਹਾਂ, 32,000 ਦੀ ਵੱਛੀ ਦੇ ਦਾਂਗਾ ਰੁਪਏ ਭਾਜੀ।
32,000 ਦੀ ਵੱਛੀ।
ਠੀਕ ਆ ਜੀ।
ਇਹ ਵੀ ਜਿਹੜਾ ਵੀਰ ਲੈ ਗਿਆ, ਭਾਵੇਂ ਕੋਈ ਘਰ ਵਾਲਾ ਲੈ ਜਾਏ, ਵੇਚਣ ਵਾਲਾ ਵੀ ਲੈ ਜਾਏ, ਰੋਟੀ ਦਊਗੀ ਜੇ ਕੋਈ ਵੇਚਣ ਵਾਲਾ ਵੀਰ ਖੜੂ 14 15 ਕਿਲੋ ਵੱਛੀ।
ਚਲੋ ਬਾਕੀ ਕੋਈ ਫੋਨ ਲਾਵੇ, ਮਾਨ ਤਾਨ ਚਲੋ ਮੌਕੇ ਤੇ ਹੋ ਜਾਊਗਾ ਹੁਣ।
ਮੋੜਦਾ ਨਹੀਂ ਭਾਜੀ। ਆ ਵੀ ਗਾਂ ਵੀਰ ਜੀ, ਕੋਈ ਵੀਰ ਦੋ ਦੀ ਮਿੱਥ ਲੈ, ਢਾਈਆਂ ਦੀ ਮਿੱਥ ਲੈ, ਸਾਹਮਣੇ ਭਾਜੀ ਵੱਛੀ ਜਿਆ।
ਮਾਨਤਾਨ
ਆਹ ਉੱਚਾ ਬੱਚਾ ਜੇ ਥੋੜਾ।
ਹਾਂਜੀ, ਉੱਚਾ ਬੱਚਾ ਭਾਜੀ, ਵੱਛੀ ਵੱਛੀ ਭਾਜੀ।
ਮਗਰ ਵੱਛੀ ਜੇ। ਠੀਕ ਆ।
ਵੇਖੋ, ਪਿੱਟ ਬੁੱਲ ਵਾਲੇ ਕੁੱਤੇ ਵਾਲੀ ਬੂਥੀ ਲੱਗੀ ਨਿੱਕੀ ਜੀ ਉਹਨੂੰ।
ਠੀਕ ਆ।
ਹਾਂਜੀ, ਸੀਲ ਠੰਡੀ। ਇੱਧਰ ਵੇਖੋ ਭਾਜੀ, ਆ ਵੇਖੋ ਥਣ ਵੇਖੋ, ਇਹਨੂੰ ਵੀ ਕੀ ਚੀਜ਼ ਲੱਗਾ ਸਪੈਸ਼ਲੀ।
ਠੀਕ ਆ।
ਆਖੋ ਧਾਰਾਂ ਮਾਰਦਾ ਨਹੀਂ ਇਹਦਾ, ਮੇਰੇ ਤੋਂ ਉਂਗਲ ਤੇ ਨਾ ਕੱਲ ਦਾਤੀ ਵੱਜ ਗਈ, ਨਹੁੰ ਵੱਢਿਆ ਗਿਆ ਵਾ।
ਦਿਖਾ ਦੋ। ਚਲੋ ਕੋਈ ਨਹੀਂ, ਰਹਿਣ ਦਾ ਫਿਰ।
ਆਹ ਪਰਲੇ ਹੱਥ ਨਾਲ ਵੱਜਦੀ ਨਹੀਂ ਮੇਰੇ ਕੋਲ ਭਾਜੀ।
ਕਰ ਦੇ
ਕੋਈ ਨਹੀਂ, ਰਹਿਣ ਦਾ ਕੋਈ ਨਹੀਂ।
ਆ ਮਾਰਦੇ ਪੁੱਤ, ਆ ਵੇਖੋ ਨਾ, ਮੇਰੇ ਵੱਢੀ ਗਈ ਉਂਗਲ, ਕੱਲ ਦਾਤੀ ਫਿਰ ਗਈ ਆ। ਆ ਵੇਖੋ ਭਾਜੀ, ਚੱਲ ਦੂਜੇ ਨੂੰ ਮਾਰਦੇ ਪੁੱਤ ਓਏ।
ਠੀਕ ਆ। ਠੀਕ ਆ। ਤੇ ਇਹਦੇ ਕੋਲੋਂ ਤੇਰਾ ਦੁੱਧ ਕਿੰਨਾ ਜੇ?
ਇਹ ਕੋ ਭਾਜੀ ਜਿਹੜਾ ਮਿਣ ਕੇ ਦੇਣਾ ਨਾ, ਭਾਵੇਂ 10 ਕਹੀਏ ਯਾਰ ਵੀ ਭਾਜੀ, 8 ਲੀਟਰ ਘਰੋਂ ਮਿਣ ਦਾਂਗੇ ਜਿਹੜਾ ਹੈਗਾ ਵਾ।
ਪੱਕਾ ਦੁੱਧ ਹੈਗਾ? ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਤੋਰ ਪੁੱਤ ਓਏ। ਇਹਦੀ ਭਾਜੀ ਇੱਕ ਗੱਲ ਹੋਰ ਜੀ, ਵੱਛੀ ਥੋੜੀ ਜਿਹੀ ਹੋ ਗਈ ਵੱਡੀ ਤੇ ਆਪਣੀ ਭੈਣ ਕੋਲ ਆਈ ਆ ਗਾਂ ਤੋਂ, ਆਂਦੇ ਵੀ ਥੱਲੇ ਛੱਡਣੋਂ ਹਟ ਗਏ ਆ।
ਹਾਂਜੀ।
ਜਿਹੜੀ ਗੱਲ ਵੱਜਦੀ ਨਹੀਂ ਉਹਨਾਂ ਕੋ।
ਮਤਲਬ ਹੁਣ ਅੱਛਾ,
ਉਹ ਪੱਠੇ ਬਾਲਟੇ ਪਾਉਂਦੇ, ਦੱਸ ਕੇ ਦੇਣੀ, ਮੁੜ ਕੇ ਨਾ ਕੋਈ ਵੀਰ ਕਵੇ ਵੀ ਦੱਸਿਆ ਨਹੀਂ। ਆਪਾਂ ਤਾਂ ਵੀ ਬਾਈ ਸੱਚਾਈ ਦੇ ਮਾਲ ਵੇਚਦੇ ਆ।
ਬਾਲਟੀ ਜੀ ਕਹਿੰਦੇ ਉਹਨਾਂ ਪੱਠੇ ਪਾ ਦਿੱਤੇ, ਹੁਣ ਥੱਲੇ ਨਹੀਂ ਛੱਡਦੇ ਵੱਛੀ।
ਹਾਂਜੀ,
ਦੁੱਧ ਬੰਦ ਕਰਤਾ ਉਹਦਾ। ਬਾਕੀ ਕਿਸੇ ਨੇ ਥੱਲੇ ਛੱਡਣੀ ਵੀ ਹੋਵੇ ਛੱਡ ਵੀ ਸਕਦਾ, ਆਪਣੀ ਮਰਜ਼ੀ ਕਿਸੇ ਦੀ।
ਤਾਜੀ ਵੀਰ ਜੀ ਉਦੋਂ 14 15 ਕਿਲੋ ਰੁਪਏ ਭਾਈ ਦਿੰਦੀ ਰਹੀ ਆ।
ਅੱਛਾ।
ਹਾਂਜੀ, ਹੁਣ ਢਾਈਆਂ ਤਿੰਨਾਂ ਦਾ ਕੋਈ ਜੋ ਮਰਜ਼ੀ ਵੀਰ ਮੇਰਾ ਸੂਆ ਮਿੱਥ ਲੇ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਤੁਸੀਂ ਦੱਸ ਦਿਓ ਭਾਜੀ।
ਇਹਦਾ ਵੀ ਜਾਇਜ਼ ਜਿਹਾ ਕਰੀਏ।
ਦੇ ਦਈਏ 30,000 ਦੀ ਕਿ ਧੱਕਾ ਹੋ ਜਾਊਗਾ?
ਕਰ ਦੋ ਵਿੱਚ। ਨਹੀਂ, ਧੱਕਾ ਹੋ ਜਾਣਾ ਜੇ।
ਦੱਸੋ, ਤੁਸੀਂ ਦੱਸੋ ਭਾਈ,
ਤੁਸੀਂ ਦੱਸ ਦਿਓ ਫਿਰ।
ਨਵੇਂ ਸਾਲ ਦੇ ਨਵੇਂ ਰੇਟ ਕਰੀਏ ਜਾਇਜ਼ ਜੇ।
ਦੱਸੋ ਫਿਰ।
ਪੰਜੀ ਦੀ ਦੇ ਦਈਏ?
ਕਰ ਦੋ ਵਿੱਚ ਛੋਟ ਛਾੜ।
ਤਿੰਨ ਹੋਰ,
ਕਰਾ ਲਓ ਹੁਣ ਨਿੱਕੇ ਕੋ।
ਕਿੰਨੇ ਦੇ?
22,000 ਦੀ, 22,000 ਦੀ ਦੇ
ਅੱਛਾ, 22,000 ਦੀ।
22,000 ਦੀ ਦੇ ਦਾਂਗੇ ਆਤੀ।
ਦਾਂਗੇ।
ਹੋਰ ਦੱਸੋ, ਮੋੜਨਾ ਨਹੀਂ ਆਪਾਂ, ਇਹ ਮਾਲ ਵੇਚਣਾ ਆ, ਪਹਿਲੇ ਪਹਿਲੇ ਫੋਨ ਤੇ ਦੇਣੀਆਂ ਵਾ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਖੁੱਲਾ।
ਮੌਕੇ ਤੇ ਮਾਨ
ਹਾਂਜੀ, ਕਰ ਦਾਂਗੇ, ਕਰ ਦਾਂਗੇ ਵੱਡੇ ਭਾਜੀ, ਤੁਹਾਨੂੰ ਪਤਾ ਆਪਾਂ ਦੀਆਂ ਨਾ ਕਦੀ ਕੀਤੀ ਨਾ ਕਰਨੀ ਆ।
ਮੌਕੇ ਤੇ ਖੁੱਲਾ ਮਾਨਤਾਨ। ਠੀਕ ਆ।
ਹਾਂਜੀ।
ਤੇ ਹੁਣ ਆ ਗਾਂ ਜੇ?
ਇਹ ਵੀਰ ਪਹਿਲਣ ਵੱਛੀ, ਇਹਨੂੰ ਹਰਪੀ ਭਾਜੀ 10ਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ, ਇਹਦਾ ਛੱਡੀ ਦਾ ਬੱਚਾ?
ਹਾਂਜੀ। ਹਾਂ ਭਾਜੀ, ਬੱਚਾ ਛੱਡ ਕੇ ਆਖੋ ਧਾਰ ਮਰਵਾ ਦਈਏ।
ਚਲੋ ਉਹ ਤਰ੍ਹਾਂ ਠੰਡੀ ਸੀਲ ਆ।
ਠੰਡੀ ਭਾਜੀ, ਬੱਚਾ ਛੱਡ ਕੇ ਗਾੜੀ ਬੰਨ ਕੇ ਚੋਣੀ, ਗੱਲ ਹੀ ਕੋਈ ਨਹੀਂ ਹਰਪੀ ਭਾਜੀ।
ਚਲੋ ਐਦਾਂ ਹੀ
ਠੀਕ ਹੈ।
ਆਹ ਵੇਖ ਲਓ, ਉਦਾਂ ਡਰਦੀ ਆ ਵੀਰ ਜੀ ਵੱਛੀ ਕੈਮਰੇ ਤੋਂ, ਨੱਸ ਨੁੱਸ ਕੱਢੀ ਅਸੀਂ।
ਐਦਾਂ।
ਅੱਛਾ,
ਹਾਂਜੀ।
ਹਾਂਜੀ, ਬਹੁਤ ਠੰਡੀ, ਬਹੁਤ ਜ਼ਿਆਦੀ ਆ।
ਤੇ ਇਹਦਾ ਬੱਚਾ ਆ ਜੇ?
ਇਹਦਾ ਆ ਭਾਜੀ ਬੱਚਾ ਲਾਲ ਡੱਬਾ।
ਆਹ ਦੇਖ ਸਕਦੇ ਜੀ, ਆਹ ਨੜ ਦੇ ਨਾਲ ਹੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਘਰ ਵੀ ਭਾਜੀ ਜਿਹੜਾ ਹੋਊਗਾ 9 ਕਿਲੋ ਤੇ 8 ਕਰਕੇ ਦੇਣੀ ਆ, ਪਰ 10 11 ਨਹੀਂ ਆਖਣਾ, ਜਿੱਡਾ ਕਿ ਕਾਹਦਾ ਦੁੱਧ 11 ਨਹੀਂ 11 12 ਕਿਲੋ ਚਵਾਊਗੀ।
ਅੱਛਾ, ਤੋਰ ਦੋ ਫਿਰ ਇਹਨੂੰ।
ਤੋਰ ਪੁੱਤ ਓਏ। ਮੁੱਲ ਹੀ ਉਹ ਕਰਨੇ ਜਿਹੜੀ ਪਹਿਲੇ ਪਹਿਲੇ ਫੋਨ ਤੇ ਭਾਜੀ ਜਾਣ।
ਠੀਕ ਆ।
ਹਾਂਜੀ।
ਬਾਕੀ ਹੈਗੀ ਜਰਸੀ ਕ੍ਰੋਸ ਚ ਆ,
ਜਰਸੀ ਚ ਆਉਂਦੀ ਆ ਭਾਜੀ ਵੱਛੀ, ਸਫਾਈਆਂ ਵੇਖੋ ਕਿੰਨੀਆਂ ਭਾਜੀ।
ਫਿਕਸ ਜਿਹਾ ਹਵਾਨਾ ਇਹਦਾ ਵੀ।
ਉਦਾਂ ਡਰਦੀ ਹੈ ਵੀਰ ਜੀ ਵੱਛੀ, ਆਂਦੀ ਨਹੀਂ ਆਪੀ ਭਾਜੀ ਕੁਛ ਵੀ।
ਆਹ ਥਣ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਤੇ ਲੱਗ ਜੇ ਤਾਂ। ਤੇ ਇਹਦਾ ਫਿਰ ਮੁੱਲ
ਮੁੱਲ ਛੋਟਾ ਹੀ ਆਪੀ ਭਾਜੀ, 25,000 ਰੁਪਈਆ।
ਕਿੰਨਾ ਕੁ? ਇਹਦੇ ਕੱਦ ਦੇ ਹਿਸਾਬ ਨਾਲ ਮੈਚ ਨਹੀਂ ਕਰਨ ਦਿਆ ਮੁੱਲ।
ਤੁਸੀਂ ਦੱਸ
ਛੋਟਾ ਕਰ ਲਈਏ ਹੋਰ 30 ਦੀ ਦੇ ਦਈਏ ਤੇ ਜੇ ਵੀ ਕਰਾਉਣੀ ਛੋਟ ਤੁਸੀਂ ਕਰ ਲਓ ਫਿਰ।
ਛੋਟਾ ਕਰੀਏ, ਹੋਰ ਕਰ ਦਈਏ ਛੋਟ ਛੋਟ ਕਰ ਦਈਏ ਥੋੜੀ ਕੁ ਹੋਰ। ਕਿੰਨੀ ਕਰ ਦਈਏ ਜੈਸ?
5 ਹੋਰ 25,000 ਦੀ, 25,000 ਦੀ ਵੱਛੀ ਦੇ ਦਾਂਗੇ।
ਕਿੰਨੇ ਦੀ? ਅੱਛਾ, 25,000 ਦੀ।
25,000 ਦੀ ਦੇ ਦਾਂਗੇ ਭਾਜੀ। ਯਾਰ ਖੰਡ ਨਹੀਂ ਤੁਹਾਨੂੰ ਪਤਾ ਵੀ ਭਾਜੀ ਕੀਤੀ ਕਦੀ ਤੇ ਨਾ ਕਰਨੀ ਆ, ਖੁੱਲੀਆਂ ਛੋਟਾਂ ਹੋਣੀਆਂ
ਠੀਕ ਹੈ। ਅੱਛਾ,
ਖੁੱਲੀਆਂ ਛੋਟਾਂ ਹੋਣੀ।
ਬਟਾਲੀਆਂ।
5-5 ਹਜ਼ਾਰ ਹੀ ਚੱਲੂਗਾ।
5-5 ਹਜ਼ਾਰ ਹੀ ਭਾਜੀ, ਆਪਾਂ ਪਹਿਲੇ ਪਹਿਲੇ ਫੋਨ ਤੇ ਵਹਿੜਾਂ ਵੇਚਣੀਆਂ ਵਾ, ਪਰਸੋਂ ਫੇਰ ਵੀਡੀਓ ਪਾਉਣੀ ਆ ਮਾਲ ਦੀ ਨਵੇਂ ਦੀ।
ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਇਹ ਆ ਵੀ ਕੋਈ ਤਸੱਲੀ ਕਰਕੇ ਖੜੇ ਹਨਾ ਤਾਂ।
ਤਸੱਲੀ ਕਰਕੇ ਵੀਰ ਜੀ, ਕੋਈ 2 ਟਾਈਮ ਵਿੱਚ ਹੋਵੇ, 3 ਟਾਈਮ ਭਾਜੀ ਚੋਵੇ, ਆਪਾਂ ਹੱਥ ਜੋੜ ਕੇ ਆਪੀ ਭਾਜੀ ਬੇਨਤੀ ਕਰਦੇ ਆ।
ਅੱਛਾ, ਠੀਕ ਆ।
ਹਾਂਜੀ। ਹਾਂਜੀ ਵੀਰ ਜੀ।
ਠੀਕ ਹੈ ਜੀ, ਆਪਣੀ ਇੱਥੋਂ ਕੋਈ ਤਸੱਲੀ ਕਰਕੇ ਵੇਖ ਚਾਖ ਕੇ।
ਆ ਵੇਖੋ ਭਾਜੀ, ਗਾਂ ਨੇ ਪਸਮ ਕੇ ਥਣ ਕੱਢਿਆ ਵੀਰ ਜੀ। ਇਹਦਾ ਕੋਈ ਭਾਅ ਨਹੀਂ ਆ ਵੀ ਭਾਜੀ, ਕਿਸੇ ਵੀਰ ਨੇ ਲੋੜਵੰਦ ਲੈਣੀ ਆ ਚਾਹ ਚੂ ਵਾਸਤੇ, ਇੱਕ ਨਾ ਇੱਕ ਫ੍ਰੀ ਮਗਰ ਵੱਛੀ ਵੀ ਆ।
ਠੀਕ ਆ।
ਹਾਂਜੀ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ ਜੀ।
ਤਸੱਲੀ ਕਰਕੇ ਜਿੱਦਾਂ ਮਰਜ਼ੀ ਆਪੀ ਭਾਜੀ ਖੜੇ। ਹਾਂਜੀ।